ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਠੀਕ ਹੀ ਰੱਖੇ, ਤੁਸੀਂ ਚੜ੍ਹਦੀ ਕਲਾ 'ਚ ਰਹੋ। ਤੇ ਮੈਂ ਤੁਹਾਡੇ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਸ਼ੇਅਰ ਕਰਦੀ ਹਾਂ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਕਿ ਵੀ ਜਿੰਨੇ ਲੋਕ ਬਾਣੀ ਨਾਲ ਜੁੜ ਰਹੇ ਆ, ਹੈ ਨਾ, ਮੈਨੂੰ ਦੱਸਦੇ ਆ, ਮੈਨੂੰ ਬਹੁਤ ਚਾਅ ਚੜ੍ਹਦਾ। ਕਿਸੇ ਅੱਜ ਕੁੜੀ ਦਾ ਸਵੇਰੇ ਫੋਨ ਆਇਆ, ਉਹਨੇ ਪੁੱਛਿਆ ਵੀ ਮੈਨੂੰ ਪ੍ਰੋਬਲਮ ਹੈ ਕੋਈ ਵੀ, ਸਾਰੇ ਡਾਕਟਰ ਕਹਿੰਦੇ ਆ ਵੀ ਸਾਡੇ ਸਮਝ 'ਚ ਨਹੀਂ ਆ ਰਿਹਾ ਵੀ ਤੈਨੂੰ ਕੀ ਪ੍ਰੋਬਲਮ ਹੈ। ਵੀ ਉਹ ਵਿਚਾਰੀ ਕਹਿੰਦੀ ਮੈਂ ਮਹਿੰਗੇ ਤੋਂ ਮਹਿੰਗੇ ਟੈਸਟ ਕਢਾ ਕੇ ਮੈਂ ਹਾਰ ਗਈ, ਕਹਿੰਦੀ ਘਰੇ ਬਹਿ ਗਈ, ਕਿਸੇ ਡਾਕਟਰ ਨੇ ਮੈਨੂੰ ਕੁਛ ਨਹੀਂ ਦੱਸਿਆ। ਅਤੇ ਮੈਂ ਉਹਨੂੰ ਵੈਸੇ ਕਹਿ ਤਾ, ਮੈਂ ਕਿਹਾ ਨਾ ਵੀ ਤੂੰ ਐਵੇਂ ਕਰ, ਮੈਂ ਕਿਹਾ ਤੂੰ ਜਪਜੀ ਸਾਹਿਬ ਅਤੇ ਚੌਪਈ ਸਾਹਿਬ ਦਾ ਪਾਠ ਕਰਨ ਲੱਗ ਅਤੇ ਇੱਕ ਮੈਂ ਕਿਹਾ ਅੰਮ੍ਰਿਤਸਰ ਸਾਹਿਬ ਜਾ ਕੇ ਆ ਵੀ ਉੱਥੋਂ ਜਲ ਲਿਆ, ਜਲ ਡੇਲੀ ਪੀਆ ਕਰ, ਜਦੋਂ ਵੀ ਤੂੰ ਪਾਠ ਕਰਦੀ ਆਂ ਜਲ ਪੀਆ ਕਰ, ਇਹ ਸੋਚ ਕੇ ਵੀ ਹਾਂਜੀ ਉਹ ਅੰਮ੍ਰਿਤ ਹੈ, ਇੱਕ ਦਵਾਈ ਹੈ, ਠੀਕ ਹੈ ਜੀ। ਮੈਂ ਕਿਹਾ ਉਹਨੂੰ ਤੂੰ ਪੀਣਾ ਹੀ ਪੀਣਾ ਡੇਲੀ ਰੂਟੀਨ ਦੇ ਵਿੱਚ। ਮੈਂ ਪੀਂਦੀ ਹਾਂ ਜੀ, ਮੈਂ ਅੰਮ੍ਰਿਤਸਰ ਸਾਹਿਬ ਵਾਲਾ ਜਲ ਆ ਜਿਹੜਾ ਘਰੋਂ ਮੁੱਕਣ ਨਹੀਂ ਦਿੰਦੀ, ਮੈਂ ਡੇਲੀ ਪੀਂਦੀ ਹਾਂ ਉਹਨੂੰ ਅਤੇ ਮੈਂ ਫਿੱਟ ਹਾਂ, ਤੰਦਰੁਸਤ ਹਾਂ, ਕਿਰਪਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਮੇਰੇ 'ਤੇ। ਅਤੇ ਉਹ ਕੁੜੀ ਨੂੰ ਮੈਂ ਸਵੇਰੇ ਦੱਸਿਆ, ਉਹ ਪਾਠ ਨਹੀਂ ਸੀ ਕਰਦੀ, ਉਹ ਕਹਿੰਦੀ ਮੈਂ ਨਹੀਂ ਕਰਦੀ ਜੀ ਪਾਠ ਤਾਂ। ਤੁਸੀਂ ਯਕੀਨ ਮੰਨਿਓ, ਅੱਧੇ ਘੰਟੇ ਬਾਅਦ ਕੁੜੀ ਦਾ ਫੋਨ ਮੇਰੇ ਕੋਲ ਫੇਰ ਆਇਆ। ਕਹਿੰਦੀ ਮੈਂ ਉਹਨੇ ਕਿਹਾ ਸੀ ਨਾ ਮੇਰੇ ਕੋਲ ਗੁਟਕਾ ਸਾਹਿਬ ਹੈ ਨਹੀਂ, ਵੀ ਮੈਂ ਮੋਬਾਇਲ 'ਤੇ ਪਾਠ ਕਰ ਲਿਆ ਕਰਾਂ। ਮੈਂ ਕਿਹਾ ਨਾ, ਮੈਂ ਕਿਹਾ ਵੀ ਪੂਰੀ ਮਰਜ਼ਾਦਾ ਨਾਲ, ਮੈਂ ਕਿਹਾ ਵਧੀਆ ਥੱਲੇ ਦਰੀ ਵਿਛਾ ਕੇ ਵੀ ਪਵਿੱਤਰ ਜਗ੍ਹਾ 'ਤੇ ਬਹਿ ਕੇ ਪਾਠ ਕਰਿਆ ਕਰ। ਮੈਂ ਕਿਹਾ ਪਾਠ ਦੀਆਂ ਬਹੁਤ ਮਰਜ਼ਾਦਾ ਹੁੰਦੀਆਂ ਨੇ। ਮੈਂ ਕਿਹਾ ਇੱਕ ਤਾਂ ਤੂੰ ਸਾਫ਼ ਸੁਥਰੇ ਤੇਰੇ ਕੱਪੜੇ ਹੋਣੇ ਚਾਹੀਦੇ ਆ, ਤੂੰ ਨਹਾਤੀ ਧੋਤੀ ਹੋਣੀ ਚਾਹੀਦੀ ਆ, ਅਤੇ ਨੰਬਰ 2 ਮੈਂ ਕਿਹਾ ਪਾਠ ਕਿਸੇ ਮੰਜੇ ਬੈੱਡ 'ਤੇ ਬਹਿ ਕੇ ਨਾ ਕਰਿਆ ਕਰ। ਮੈਂ ਕਿਹਾ ਉਹ ਮੰਜੇ ਬੈੱਡ ਵੀ ਮੈਂ ਕਿਹਾ ਪਵਿੱਤਰ ਨਹੀਂ ਹੁੰਦੇ, ਮੈਂ ਨਹੀਂ ਮੰਨਦੀ। ਅਤੇ ਮੈਂ ਕਿਹਾ ਮੈਂ ਪੂਜਾ ਰੂਮ ਦੇ ਵਿੱਚ ਹੀ ਇੱਕ ਬਗੀਚਾ ਜਿਹਾ ਰੱਖਿਆ ਹੋਇਆ, ਉਹਦੇ ਉੱਪਰ ਬਹਿ ਕੇ ਮੈਂ ਪਾਠ ਕਰਦੀ ਹਾਂ। ਮੈਂ ਕਦੇ ਵੀ ਉਹ 'ਤੇ ਨਹੀਂ, ਹਜੇ ਕੁਰਸੀ 'ਤੇ ਤਾਂ ਮੈਂ ਬਹਿ ਕੇ ਪਾਠ ਜ਼ਰੂਰ ਕਰ ਲੈਂਦੀ ਹਾਂ, ਵੀ ਜਦੋਂ ਕਦੇ ਪ੍ਰੋਬਲਮ ਆ ਜਾਂਦੀ ਸੀ ਵੀ ਢੂਹੀ ਵਗੈਰਾ ਦੀ ਨਹੀਂ ਬੈਠਾ ਜਾਂਦਾ ਸੀ, ਉਹ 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 ਕਰ ਲੈਂਦੀ ਸੀ ਮੈਂ ਉਦੋਂ, ਅਤੇ ਨਹੀਂ ਮੈਂ ਨੀਚੇ ਬਹਿ ਕੇ ਪਾਠ ਕਰਦੀ ਹਾਂ। ਅਤੇ ਸਾਰੇ ਭੈਣ ਭਰਾ ਪੁੱਛਦੇ ਆ ਵੀ ਤੁਸੀਂ ਅਰਦਾਸ ਕਿੱਦਾਂ ਕਰਦੇ ਹੋ, ਵੀ ਮੈਂ ਕਦੇ ਅਰਦਾਸ ਵੱਡੀ ਵੀ ਕਰ ਲੈਂਦੀ ਹਾਂ ਅਤੇ ਕਿਤੇ ਛੋਟੀ ਵੀ ਕਰ ਲੈਂਦੀ ਹਾਂ, ਟਾਈਮ 'ਤੇ ਡਿਪੈਂਡ ਹੁੰਦਾ। ਅਤੇ ਨਾਲੇ ਕੋਈ ਤੁਸੀਂ ਇਹਨਾਂ ਗੱਲਾਂ 'ਚ ਨਾ ਪਿਆ ਕਰੋ, ਹੈ ਨਾ, ਵੀ ਪਰਮਾਤਮਾ ਕਿਹੜੇ ਹਿਸਾਬ ਨਾਲ ਮਿਲਦਾ। ਪਰਮਾਤਮਾ ਤਾਂ ਤੁਹਾਡੀਆਂ ਸਾਫ਼ ਨੀਤਾਂ ਨੂੰ ਮਿਲਦਾ। ਅਤੇ ਜਿਹੜੀਆਂ ਇਹ ਹੁੰਦੀਆਂ ਨਾ ਵੀ ਮੈਂ ਕਿਹੜਾ ਪਾਠ ਕਰਾਂ, ਪਾਠ ਸਾਰੇ ਹੀ ਚੰਗੇ ਹੁੰਦੇ ਆ। ਵੈਸੇ ਜਪਜੀ ਸਾਹਿਬ ਅਤੇ ਚੌਪਈ ਸਾਹਿਬ ਤਾਂ ਬਹੁਤ ਹੀ ਵਧੀਆ ਜੇ ਤੁਸੀਂ ਕਰਦੇ ਹੋ ਤਾਂ, ਅਤੇ ਵੀ ਬਹੁਤ ਸੋਹਣੀ ਗੱਲ ਆ ਵੀ ਬਾਣੀ ਨਾਲ ਜੁੜੋਗੇ ਨਾ, ਤੁਹਾਨੂੰ ਬਾਣੀ ਨੇ ਰੰਗ ਦੇਣਾ ਹੀ ਦੇਣਾ ਹੈ। ਇਹ ਮੈਥੋਂ ਵੱਧ ਕੇ ਕੋਈ ਨਹੀਂ ਜਾਣ ਸਕਦਾ, ਮੈਂ ਜਿਉਂਦੀ ਜਾਗਦੀ ਬੈਠੀ ਹਾਂ, ਸਬੂਤ ਹੈ ਇਸ ਚੀਜ਼ ਦਾ। ਵੀ ਮੈਂ ਜਿਹੜੀ ਵੀ ਗੱਲ ਕਰਦੀ ਹਾਂ, ਮੈਂ ਰਿਐਲਿਟੀ 'ਚ ਕਰਦੀ ਹੁੰਦੀ ਹਾਂ, ਵੀ ਮੈਂ ਕਦੇ ਸ਼ੋਅ ਆਫ ਲਈ ਕੁਛ ਨਹੀਂ ਕਰਦੀ, ਉਹ ਮੇਰਾ ਰੱਬ ਜਾਣਦਾ, ਵਾਹਿਗੁਰੂ ਜਾਣਦਾ ਵੀ ਮੈਂ ਜਦੋਂ ਵੀਡੀਓ ਬਣਾਉਣੀ ਹੈ ਮੇਰਾ ਕੋਈ ਪਰਪਸ ਨਹੀਂ ਹੁੰਦਾ, ਮੈਂ ਕੁਛ ਸੋਚਿਆ ਨਹੀਂ ਹੁੰਦਾ, ਮੈਂ ਉਹੀ ਕਰਦੀ ਹਾਂ ਜੋ ਮੈਨੂੰ, ਜਿਵੇਂ ਅੱਜ ਕੁੜੀ ਦਾ ਫੋਨ ਆਇਆ, ਬਸ ਮੈਨੂੰ ਵਧੀਆ ਲੱਗਿਆ ਵੀ ਇੱਕ ਬੰਦਾ ਹੋਰ ਬਾਣੀ ਨਾਲ ਜੁੜ ਗਿਆ।
ਉਹ ਕੁੜੀ ਅੱਜ ਗੁਟਕਾ ਸਾਹਿਬ ਲੈ ਕੇ ਆਈ ਆ, ਸ਼ਾਇਦ ਹੁਣ ਉਹ ਸੁਬਾਹ ਮੇਰੀ ਵੀਡੀਓ ਦੇਖੂਗੀ ਤੇ ਉਹਨੂੰ ਖੁਸ਼ੀ ਵੀ ਹੋਊਗੀ। ਤੇ ਫਿਰ ਉਹਨੇ ਮੈਨੂੰ ਪੁੱਛਿਆ ਵੀ ਮੈਂ ਪਾਠ ਐਵੇਂ ਕਰਾਂ, ਫਿਰ ਮੈਂ ਉਹਨੂੰ ਦੱਸਿਆ ਤੇ ਉਹਨੂੰ ਬੜਾ ਚਾਅ ਚੜ੍ਹਿਆ। ਉਹ ਕਹਿੰਦੀ ਮੈਨੂੰ ਚਾਅ ਚੜ੍ਹਿਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੈਨੂੰ ਐਂ ਤਾਂ ਨਹੀਂ ਲੱਗਦਾ ਵੀ ਮੈਨੂੰ ਪਾਠ ਕਰਨ ਨੂੰ ਕਹਿ ਤਾ ਮੈਨੂੰ ਔਖਾ? ਕਹਿੰਦੀ ਮੈਨੂੰ ਤਾਂ ਚਾਅ ਚੜ੍ਹਿਆ ਪਿਆ, ਕਹਿੰਦੀ ਮੈਨੂੰ ਐਂ ਲੱਗਦਾ ਵੀ ਮੈਂ ਕੁਛ ਨਵੀਂ ਚੀਜ਼ 'ਚ ਜਾ ਰਹੀ ਹਾਂ। ਕਹਿੰਦੀ ਮੈਂ ਇੰਨੀ ਜ਼ਿਆਦਾ ਐਕਸਾਈਟਡ ਹਾਂ, ਖੁਸ਼ ਹਾਂ ਵੀ ਮੈਂ ਪਾਠ ਕਰਨ ਲੱਗੂੰਗੀ ਤੇ ਮੇਰਾ ਬਹੁਤ ਖੂਨ ਵੱਧਦਾ। ਇੱਕ ਮੇਰੀ ਭੈਣ ਦਾ ਅੱਜ ਬਠਿੰਡੇ ਤੋਂ ਫੋਨ ਆਇਆ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਂ ਉਹਨੂੰ ਵੀ ਕੁਛ ਕੁ ਕੁੜੀਆਂ ਪਰੇਸ਼ਾਨ ਕਰਦੀਆਂ ਸੀਗੀਆਂ, ਨਾਲ ਦੀਆਂ ਹੀ ਪਰੇਸ਼ਾਨ ਕਰਦੀਆਂ ਸੀ ਜਿਹੜੀਆਂ ਜੋਬ ਕਰਦੀਆਂ ਸੀਗੀਆਂ। ਉਹ ਵੀ ਮਤਲਬ ਹੁੰਦੀਆਂ ਲੋਕਾਂ ਦੇ ਵਿੱਚ, ਬਟ ਆਪਾਂ ਸਮਝਾ ਨਹੀਂ ਸਕਦੇ ਸਾਰੀ ਦੁਨੀਆ ਨੂੰ, ਹੈ ਨਾ। ਉਹ ਉਹਨੂੰ ਪਰੇਸ਼ਾਨ ਕਰਦੀਆਂ ਰਹਿੰਦੀਆਂ ਸੀ ਵੀ ਉਹਨੂੰ ਇਕੱਲੀ ਨੂੰ। ਕਈਆਂ ਥਾਂ ਮੈਂ ਖੁਦ ਵੀ ਇਹ ਚੀਜ਼ ਨੂੰ ਮੰਨਦੀ ਹਾਂ ਵੀ ਕਈ ਵਾਰ ਨਾ ਸਾਨੂੰ ਕੋਈ ਇਕੱਲਿਆਂ ਨੂੰ ਕੱਢ ਲੈਂਦੇ ਆ, ਵੀ ਕਈ ਵਾਰ ਇੱਕ ਪਾਸੇ ਏਕਾ ਹੋ ਜਾਂਦਾ। ਤੇ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਵੀ ਜਿਹੜਾ ਬੰਦਾ ਤੇਰੇ ਕੋਲੇ ਆ ਕੇ ਉਹਨਾਂ ਦੀਆਂ ਗੱਲਾਂ ਦੱਸਦਾ ਨਾ ਵੀ ਤੈਨੂੰ ਉਹ ਐਂ ਰੋਣ ਲੱਗ ਜਾਂਦੀ ਵੀ ਮੈਨੂੰ ਉਹ ਐਂ ਕਹਿੰਦੇ ਆ, ਕਿਉਂਕਿ ਇੱਕ ਬੰਦਾ ਉਹਨਾਂ ਕੋਲੇ ਗੱਲ ਦੱਸ ਦਿੰਦਾ ਸੀ ਵਿੱਚ ਦੀ ਆ ਕੇ। ਮੈਂ ਉਹਨੂੰ ਸਮਝਾਇਆ ਵੀ ਜਿਹੜਾ ਬੰਦਾ ਤੇਰੇ ਕੋਲੇ ਆ ਕੇ ਗੱਲ ਕਰਦਾ ਨਾ ਵੀ ਤੈਨੂੰ ਫਲਾਨਾ ਐਂ ਕਹਿੰਦਾ ਤੇ ਕਹਿੰਦਾ, ਮੈਂ ਕਿਹਾ ਬੰਦੇ ਨੂੰ ਮਨ੍ਹਾ ਕਰ ਦੇ। ਮੈਂ ਕਿਹਾ ਤੂੰ ਉਹਨੂੰ ਐਂ ਕਹਿ ਦੇ ਵੀ ਮੇਰੇ ਕੋਲੇ ਉਹਨਾਂ ਦੀ ਆ ਕੇ ਗੱਲ ਨਾ ਕਰ, ਚਾਹੇ ਉਹ ਮੈਨੂੰ ਗਾਲੀ ਗਲੋਚ ਕਿਉਂ ਨਾ ਕਰਦੀਆਂ ਹੋਣ, ਬਟ ਮੇਰੇ ਕੋਲੇ ਨਾਮ ਨਾ ਲਈ। ਮੈਂ ਕਿਹਾ ਤੇਰੀ ਪ੍ਰੋਬਲਮ ਤਾਂ ਬਹੁਤ ਛੋਟੀ ਹੈ, ਬਿੰਦ 'ਚ ਹੱਲ ਹੋ ਜਾਣੀ ਹੈ। ਮੈਂ ਕਿਹਾ ਤੂੰ ਬੰਦੇ ਨੂੰ ਮਨ੍ਹਾ ਕਰ ਵੀ ਮੇਰੇ ਕੋਲੇ ਆ ਕੇ ਕਿਸੇ ਦੀਆਂ ਗੱਲਾਂ ਨਹੀਂ ਕਰਨੀਆਂ, ਠੀਕ ਹੈ। ਨੰਬਰ 2, ਮੈਂ ਕਿਹਾ ਤੂੰ ਅਗਲੇ ਨੂੰ ਕਹਿ ਵੀ ਭਾਈ ਉਹਨਾਂ ਦੀਆਂ ਗੱਲਾਂ ਉਹਨਾਂ ਕੋਲੇ ਛੱਡਿਆ ਕਰ, ਮੇਰੀਆਂ ਮੇਰੇ ਕੋਲੇ ਛੱਡਿਆ ਕਰ। ਜਿੱਦਣ ਦਾ ਉਹਨੇ ਉਹ ਜਿਹੜਾ ਬੰਦਾ ਉਹਦੇ ਕੋਲੇ ਆ ਕੇ ਦੱਸਦਾ ਸੀ, ਉਹਨੂੰ ਕਹਿ ਤਾ ਵੀ ਮੈਨੂੰ ਇਹ ਗੱਲਾਂ ਨਾ ਦੱਸਿਆ ਕਰ, ਤੇ ਉਹਦਾ ਫੋਨ ਆਇਆ ਅੱਜ, ਉਹ ਬਹੁਤ ਖੁਸ਼ ਸੀ। ਉਹ ਕਹਿੰਦੀ ਮੈਂ ਤੈਨੂੰ ਮਿਲਣ ਆਊਂ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਕਹਿੰਦੀ ਵੀ ਤੁਸੀਂ ਮੈਨੂੰ ਦੱਸਿਆ, ਕਹਿੰਦੀ ਮੈਂ ਤੁਹਾਡੇ ਅਕੋਰਡਿੰਗ, ਕਹਿੰਦੀ ਮੈਂ ਉਹਨੂੰ ਮਨ੍ਹਾ ਕਰਤਾ ਵੀ ਉਹ ਪਹਿਲਾਂ ਕਹਿੰਦੀ ਉਹੀ ਮੇਰੇ ਕੋਲੇ ਗੱਲ ਕਰਦੇ ਸੀ ਵੀ ਤੁਹਾਨੂੰ ਐਂ ਕਹਿ ਰਹੇ ਆ। ਮੈਂ ਕਿਹਾ ਤੂੰ ਵਿਚੋਲੇ ਨੂੰ ਹਟਾ ਦੇ ਵਿੱਚੋਂ, ਤੇ ਉਹਨੇ ਉਹਨੂੰ ਮਨ੍ਹਾ ਕਰਤਾ ਤੇ ਉਹਦੀ ਲਾਈਫ ਵਧੀਆ ਚੱਲ ਪਈ, ਕਿਉਂਕਿ ਉਹਦੇ ਕੋਲੇ ਗੱਲਾਂ ਆਉਣੋਂ ਹਟ ਗਈਆਂ। ਡਾਇਰੈਕਟਲੀ ਕੋਈ ਕਿਸੇ ਨੂੰ ਕੁਛ ਕਹਿ ਨਹੀਂ ਸਕਦਾ, ਕਿਸੇ ਦੀ ਜੁਰਤ ਨਹੀਂ ਹੁੰਦੀ ਵੀ ਤੁਹਾਡੇ ਸਾਹਮਣੇ ਆ ਕੇ ਕੋਈ ਤੁਹਾਨੂੰ ਕੁਛ ਕਹਿ ਜਾਵੇ, ਠੀਕ ਹੈ। ਤੁਹਾਡੇ 'ਚ ਇੰਨਾ ਕੁ ਤਾਂ ਜਜ਼ਬਾ ਹੋਣਾ ਜ਼ਰੂਰੀ ਹੈ ਵੀ ਤੁਹਾਨੂੰ ਮੂਹਰਲਾ ਬੰਦਾ ਡਾਇਰੈਕਟਲੀ ਕੁਛ ਕਹਿ ਨਾ ਸਕੇ। ਤੇ ਉਹ ਕਹਿੰਦੀ ਮੈਂ ਬਹੁਤ ਸੌਖੀ ਹਾਂ, ਮੈਂ ਬਹੁਤ ਵਧੀਆ ਹੁਣ ਜੋਬ ਕਰ ਰਹੀ ਹਾਂ। ਕਹਿੰਦੀ ਮੇਰੇ ਕੋਲੇ ਕੋਈ ਗੱਲ ਨਹੀਂ ਆ ਰਹੀ ਇੱਧਰਲੀ ਉੱਧਰਲੀ, ਕਿਉਂਕਿ ਇੰਨੀ ਹਿੰਮਤ ਕਿਸੇ 'ਚ ਹੁੰਦੀ ਨਹੀਂ ਵੀ ਤੁਹਾਡੇ ਮੂੰਹ 'ਤੇ ਆ ਕੇ ਕੋਈ ਤੁਹਾਨੂੰ ਕੁਛ ਕਹੂਗਾ। ਤੁਹਾਡੇ ਬਸ ਉਹ ਜਿਹੜੇ ਵਿਚਾਲੇ ਹੁੰਦੇ ਆ ਨਾ, ਉਹੀ ਤੁਹਾਨੂੰ ਮਤਲਬ, ਚਾਹੇ ਮੈਂ ਨਹੀਂ ਕਹਿੰਦੀ ਵੀ ਗੱਲਾਂ ਕਰਦੇ ਨਹੀਂ ਲੋਕ, ਕਰਦੇ ਆ ਤੁਹਾਡੀ ਨਿੰਦਿਆ, ਤੁਹਾਨੂੰ ਮਾੜਾ ਚੰਗਾ ਸੌ ਸੌ ਕੁਛ ਬੋਲਣਾ, ਇਹ ਦੁਨੀਆ ਦਾ ਕੰਮ ਹੈ, ਠੀਕ ਹੈ ਜੀ। ਤੇ ਉਹਨੇ ਉਹ ਆਪਣਾ ਫਾਰਮੂਲਾ ਬਣਾਇਆ, ਅੱਛਾ ਲੱਗਿਆ। ਅੱਜ ਮੈਂ ਉਹਨੂੰ ਦੋ ਤਿੰਨ ਵਾਰ ਉਹਦੇ ਨਾਲ ਮੇਰੀ ਗੱਲ ਹੋਈ ਸੀ, ਮੇਰੀ ਜਦੋਂ ਵੀ ਉਹਦੇ ਨਾਲ ਗੱਲ ਹੁੰਦੀ ਸੀ, ਰੋਂਦੀ ਸੀ। ਉਹ ਤੋਂ ਗੱਲ ਤੱਕ ਨਹੀਂ ਸੀ ਹੁੰਦੀ, ਉਹਦਾ ਘੰਡ ਭਰ ਜਾਂਦਾ ਸੀ ਗੁੱਸੇ ਨਾਲ, ਰੋਂਦੀ ਰਹਿੰਦੀ ਸੀ। ਉਹ ਆਪਣਾ ਗੁੱਸਾ ਮੇਰੇ ਕੋਲੇ ਕੱਢ ਲੈਂਦੀ ਸੀ। ਬਹੁਤ ਐਸੇ ਲੋਕ ਆ, ਉਹਨਾਂ ਨੂੰ ਫਿਰ ਵੀ ਇਹੀ ਸਮਝਾਉਣੀ ਹੈ ਵੀ ਆਪਣੀ ਸਹਿਣਸ਼ੀਲਤਾ ਵਧਾਓ, ਹੈ ਨਾ। ਸਹਿਣਸ਼ੀਲਤਾ ਜ਼ਰੂਰੀ ਹੈ। ਜੇ ਕੋਈ ਬੰਦਾ ਤੁਹਾਡੇ ਤੋਂ ਪਿਆਰ ਨਾਲ ਸਮਝਦਾ, ਉਹਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰੋ। ਦੇਖੋ, ਲੜਾਈ ਤਾਂ ਐਂਡ ਹੁੰਦੀ ਹੋਈ ਹੈ, ਹਥਿਆਰ, ਹੈ ਨਾ, ਕਿਸੇ ਨਾਲ ਰੂਡਲੀ ਬੋਲਣਾ ਤਾਂ ਫਿਰ ਹੁੰਦਾ ਹੀ ਆਪਣੇ ਕੋਲੇ।
ਤੇ ਬਟ ਮੇਰਾ ਇਹ ਮਤਲਬ ਹੁੰਦਾ ਵੀ ਆਪਾਂ ਕਿਸੇ ਨੂੰ ਸਮਝਾਈਏ ਹੈ ਨਾ, ਉਹਨੂੰ ਪਿਆਰ ਨਾਲ ਸਮਝਾਈਏ ਵੀ ਇਹ ਗੱਲ ਇੱਦਾਂ ਨਹੀਂ ਹੋ ਸਕਦੀ, ਐਵੇਂ ਹੋ ਸਕਦੀ ਹੈ, ਨਹੀਂ ਹੋ ਸਕਦੀ ਹੈ ਨਾ। ਅਗਲੇ ਦੇ ਰਾਹ ਅਲੱਗ ਹੁੰਦੇ ਆ, ਆਪਣੇ ਅਲੱਗ ਹੁੰਦੇ ਆ ਹੈ ਨਾ। ਮੈਟਰ ਨਹੀਂ ਕਰਦਾ ਵੀ ਆਪਾਂ ਇੱਕ ਦੂਜੇ ਨਾਲ ਅਟੈਚ ਹੋ ਕੇ ਹੀ ਚੱਲਾਂਗੇ, ਠੀਕ ਹੈ। ਹਰ ਇੱਕ ਦੀ ਅੱਡੋ ਅੱਡੀ ਥਿੰਕਿੰਗ ਹੁੰਦੀ ਆ ਹੈ ਨਾ। ਆਪਣੀ ਜਿਹੜੀ ਸੋਚ ਹੈ ਉਹਨੂੰ ਉੱਚੀ ਰੱਖੋ, ਠੀਕ ਹੈ। ਤੁਹਾਡੀ ਰਹਿਣੀ ਬਹਿਣੀ ਚਾਹੇ ਸਿੰਪਲ ਆ, ਬਟ ਤੁਹਾਡੀ ਸੋਚ ਉੱਚੀ ਹੋਣੀ ਚਾਹੀਦੀ ਹੈ, ਮੈਟਰ ਕਰਦੀ ਹੈ, ਬਹੁਤ ਮੈਟਰ ਕਰਦੀ ਹੈ, ਪਰਖ ਕੇ ਦੇਖ ਲਿਓ। ਕੋਈ ਕੋਈ ਲੇਡੀਜ਼ ਮੇਰੇ ਨਾਲ ਗੱਲਾਂ ਕਰਦੀਆਂ, ਇੱਕ ਮੈਡਮ ਨੇ ਚੰਡੀਗੜ੍ਹ ਤੋਂ, ਸ਼ਾਇਦ ਪਤਾ ਨਹੀਂ ਰਿਟਾਇਰ ਬ੍ਰਿਗੇਡੀਅਰ ਨੇ ਉਹਨਾਂ ਦੇ ਹਸਬੈਂਡ, ਅਤੇ ਉਹ ਮੈਡਮ ਗੱਲ ਕਰਦੇ ਆ, ਉਹਨਾਂ ਨੂੰ ਇੰਨੀ ਵਧੀਆ ਗੱਲ ਕਰਨੀ ਆਉਂਦੀ ਆ ਵੀ ਉਹ ਇੰਨੀ ਵਧੀਆ ਗੱਲ ਕਰਦੇ ਉਹਨਾਂ ਨਾਲ ਗੱਲਾਂ ਮੈਂ ਜਦੋਂ ਉਹਦੇ ਨਾਲ ਗੱਲ ਕਰਨ ਲੱਗ ਜਾਂਦੀ ਹਾਂ ਹੈ ਨਾ, ਤਾਂ ਮੈਨੂੰ ਐਂ ਲੱਗੂ ਵੀ ਇਹ ਮੈਡਮ ਗੱਲਾਂ ਕਰੀ ਜਾਣ, ਮੈਂ ਸੁਣੀ ਜਾਵਾਂ, ਵੀ ਇੰਨਾ ਵਧੀਆ ਰਸ ਹੁੰਦਾ ਵੀ ਕੋਈ ਕੋਈ ਬੰਦੇ ਦੇ ਵਿੱਚ ਇੰਨਾ ਵਧੀਆ ਰਸ ਹੁੰਦਾ ਗੱਲਾਂ ਕਰਨ ਨੂੰ, ਤੁਹਾਡਾ ਫੋਨ ਕੱਟਣ ਨੂੰ ਜੀਅ ਨਹੀਂ ਕਰਦਾ, ਵੀ ਤੁਹਾਡਾ ਦਿਲ ਕਰਦਾ ਉਹਨਾਂ ਹੋਰ ਗੱਲਾਂ ਕਰੀਏ ਹੈ ਨਾ, ਵੀ ਇੰਨੀ ਵਧੀਆ ਮੈਡਮ ਦਾ ਉਹਦਾ ਨੇਚਰ ਆ। ਅਤੇ ਉਹ ਆਪਣਾ ਵੀ ਬਹੁਤ ਪਿਆਰ ਕਰਦੇ ਆ, ਬਹੁਤ ਆਪਣਾ ਵੀ ਸਤਿਕਾਰ ਕਰਦੇ ਆ, ਚਾਹੇ ਉਹਨਾਂ ਕੋਲ ਉੱਚਾ ਅਹੁਦਾ, ਪਰ ਉਹਨਾਂ ਨੂੰ ਸਤਿਕਾਰ ਕਰਨ ਦਾ ਪਤਾ, ਉਹ ਗੁਰੂ ਦੀ ਹਜ਼ੂਰੀ ਮਨਜ਼ੂਰੀ 'ਚ ਰਹਿ ਰਹੇ ਆ, ਉਹਨਾਂ ਨੂੰ ਪਤਾ ਵੀ ਮਹਾਰਾਜ ਨੇ ਕਿਹਾ ਸਭ ਇੱਕ ਹੁੰਦੇ ਆ ਹੈ ਨਾ, ਵੀ ਕੋਈ ਛੋਟਾ ਵੱਡਾ ਅਮੀਰ ਗਰੀਬ ਇੱਥੇ ਨਹੀਂ ਹੁੰਦਾ ਹੈ ਨਾ। ਇਹ ਤਾਂ ਆਪਣੀ ਥਿੰਕਿੰਗ ਹੈ, ਫਲਾਨਾ ਅਮੀਰ ਗਰੀਬ, ਇਹਦੇ ਸਟਾਰ ਤਾਂ ਆਪਾਂ ਲਾਉਣੇ ਆ, ਕੋਈ ਕੁਛ ਨਹੀਂ ਲਾਉਂਦਾ। ਅਤੇ ਉਹ ਮੈਡਮ ਜਦੋਂ ਗੱਲ ਕਰਦੇ ਨਾ, ਮੇਰਾ ਦਿਲ ਕਰਦਾ ਹੁੰਦਾ ਵੀ ਅੱਖਾਂ ਬੰਦ ਕਰਕੇ ਮੈਂ ਮੈਡਮ ਦੀਆਂ ਗੱਲਾਂ ਸੁਣੀ ਜਾਵਾਂ, ਵੀ ਇੰਨੀਆਂ ਰਸੀਲੀਆਂ ਗੱਲਾਂ ਉਹਨਾਂ ਦੀਆਂ, ਦਮ ਆ ਉਹਨਾਂ ਦੀਆਂ ਗੱਲਾਂ 'ਚ ਵੀ। ਦੇਖੋ ਕਿੱਡੀ ਸੋਹਣੀ ਗੱਲ ਆ ਵੀ ਆਪਾਂ ਇੱਕ ਬੰਦੇ ਨੂੰ ਲਾਈਕ ਕਰਦੇ ਹਾਂ, ਉਹਦੀਆਂ ਗੱਲਾਂ ਨੂੰ ਲਾਈਕ ਕਰਦੇ ਹਾਂ ਨਾ। ਲਾਈਕ ਵੀ ਕਈ ਤਰ੍ਹਾਂ ਦਾ ਹੁੰਦਾ, ਇਹ ਨਹੀਂ ਹੁੰਦਾ ਵੀ ਆਪਾਂ ਕਿਸੇ ਨੂੰ ਉਹਦਾ ਗਲਤ ਮਤਲਬ ਕੱਢੋ, ਠੀਕ ਹੈ। ਫਰੈਂਡ ਮੁੰਡੇ ਕੁੜੀਆਂ ਵੀ ਹੁੰਦੇ ਆ, ਲੇਡੀਜ਼ ਲੇਡੀਜ਼ ਵੀ ਹੁੰਦੀਆਂ, ਆਪ ਦੀ ਵੀ ਹੁੰਦੀਆਂ, ਉਹ ਗੱਲਾਂ ਕਰਦੇ ਆ। ਹਰ ਇੱਕ ਚੀਜ਼ ਨੂੰ ਤੁਸੀਂ ਪਲੀਜ਼ ਗਲਤ ਮਤਲਬ ਕਦੇ ਨਾ ਕੱਢਿਆ ਕਰੋ। ਕੋਈ ਤੁਹਾਡੀ ਰਿਸਪੈਕਟ ਕਰਦਾ, ਉਹ ਵੈਸੇ ਦਿਲੋਂ ਕਰਦਾ ਹੁੰਦਾ, ਉਹਦਾ ਮਤਲਬ ਕੋਈ ਗਲਤ ਨਹੀਂ ਹੁੰਦਾ ਹੈ ਨਾ। ਤੁਸੀਂ ਗਾਈਡ ਗਲਤ ਕਰ ਲੈਂਦੇ ਹੋ ਅਗਲੇ ਨੂੰ, ਤੁਸੀਂ ਸੋਚਣ ਸਮਝਦੇ ਵਿੱਚ ਉੱਥੇ ਧੋਖਾ ਖਾ ਜਾਂਦੇ ਹੋ, ਤੁਹਾਨੂੰ ਲੱਗਦਾ ਵੀ ਇੱਦਾਂ ਦਾ ਇੱਦਾਂ ਹੋਣਾ ਹੈ ਨਾ। ਪਲੀਜ਼ ਹਰ ਇੱਕ ਚੀਜ਼ ਨੂੰ ਨੈਗੇਟਿਵਿਟੀ 'ਚ ਨਾ ਲੈ ਕੇ ਜਾਇਆ ਕਰੋ, ਆਪਣੇ ਆਪ 'ਤੇ ਕੰਟਰੋਲ ਰੱਖੋ। ਜਿਸ ਇਨਸਾਨ ਦਾ ਆਪਣੇ ਆਪ 'ਤੇ ਕੰਟਰੋਲ ਹੈ ਨਹੀਂ, ਉਹਨੂੰ ਅੱਗੇ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਹੀ ਪੈਂਦਾ। That's it, ਕਰਨਾ ਪਊ ਅਤੇ ਕਰਨਾ ਪੈਣਾ, ਕਿਉਂਕਿ ਕੰਟਰੋਲ ਜ਼ਰੂਰੀ ਹੈ। ਵਿਦਆਊਟ ਬ੍ਰੇਕ ਤੁਸੀਂ ਗੱਡੀ ਵੀ ਨਹੀਂ ਖਰੀਦੋਗੇ ਹੈ ਨਾ। ਸੇਮ ਆਪਾਂ ਤਾਂ ਹਾਂ ਵੀ ਇਨਸਾਨ ਹਜੇ ਗੱਡੀ ਕਾਹੇ 'ਚ ਵੱਜੇ ਤਾਂ ਵੱਖਰੀ ਗੱਲ ਹੈ, ਇਨਸਾਨ ਇਨਸਾਨ ਨੂੰ ਕੁਛ ਕਹੇ ਤਾਂ ਉਹ ਬਹੁਤ ਗੱਲਾਂ ਚੁੱਭਦੀਆਂ, ਕਿਉਂਕਿ ਉੱਥੇ ਆਪਣੇ ਕੋਲ ਬ੍ਰੇਨ ਹੁੰਦਾ, ਉਹਦਾ ਕਰਕੇ ਆਪਾਂ ਨੂੰ ਬਹੁਤ ਕੁਛ ਸੋਚ ਸਮਝ ਕੇ ਬੋਲਣਾ ਪੈਂਦਾ ਹੈ ਨਾ। ਅਤੇ ਮੇਰਾ ਵੀ ਬਹੁਤ ਪਰਸਨਲ ਵਾਹ ਪੈਂਦਾ, ਇਹੋ ਜਿਹਾ ਨਹੀਂ ਹੈਗਾ ਵੀ ਮੈਂ ਹੁਣ ਜਿੱਦਣ YouTube 'ਤੇ ਆਈ ਹਾਂ, ਮੈਨੂੰ ਬਹੁਤ ਇਹੋ ਜਿਹੇ ਪਰਸਨ ਮਿਲਦੇ ਆ ਨਾ, ਕਿਸੇ ਦੀ ਥਿੰਕਿੰਗ ਕੈਸੀ ਹੁੰਦੀ ਹੈ, ਕਿਸੇ ਦੀ ਕੈਸੀ, ਬਟ ਮੈਂ ਫਿਰ ਵੀ ਕੋਸ਼ਿਸ਼ ਕਰਦੀ ਵੀ ਮੈਨੂੰ ਵੀ ਗੁੱਸੇ 'ਚ ਕੁਛ ਨਾ ਕਵਾਂ, ਮੈਨੂੰ ਸਮਝਾ ਦੇਵਾਂ ਹੈ ਨਾ, ਇਹਨੂੰ ਇਹਨਾਂ ਚੀਜ਼ਾਂ 'ਚੋਂ ਪਾਸੇ ਕਰਦਾ ਅਤੇ ਇਹਨੂੰ ਦੱਸਾਂ ਵੀ ਇਹ ਗੱਲ ਐਵੇਂ ਐਵੇਂ ਗਲਤ ਆ ਹੈ ਨਾ। ਅਤੇ ਪਰ ਗੱਲ ਉੱਥੇ ਆ ਕੇ ਮੁੱਕ ਜਾਂਦੀ ਹੈ ਵੀ ਇੱਕ ਪਰਸਨ ਸਾਰਾ ਜ਼ੋਰ ਲਾਈ ਜਾਂਦਾ, ਤੁਹਾਨੂੰ ਸਮਝਾ ਰਿਹਾ ਹੈ ਨਾ, ਦੂਜੇ ਪਾਸੇ ਤੁਸੀਂ ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਉੱਥੇ ਥੋੜ੍ਹਾ ਬਹੁਤ ਬਹੁਤ ਮੁਸ਼ਕਿਲ ਹੁੰਦੀ ਹੈ, ਪ੍ਰੋਬਲਮ ਆ ਜਾਂਦੀਆਂ ਨੇ। ਅਤੇ ਆਪਣੀ ਗੁਰਬਾਣੀ ਤਾਂ ਸਿਖਾਉਂਦੀ ਇਹ ਆ ਹੈ ਨਾ ਵੀ ਪ੍ਰੇਮ ਕਰਨਾ। ਪ੍ਰੇਮ ਦਾ ਮਤਲਬ ਵੀ ਹਰ ਇੱਕ ਇਨਸਾਨੀਅਤ ਨੂੰ ਆਪਾਂ ਪਿਆਰ ਕਰਨਾ ਚਾਹੀਦਾ ਆਪਾਂ ਨੂੰ। ਜੇ ਕੋਈ ਬੰਦਾ ਗਲਤ ਗਲਤ ਜਾ ਰਿਹਾ, ਉਹ ਗਲਤ ਸਾਈਡ ਅਪਣਾ ਰਿਹਾ, ਉਹਨੂੰ ਤੁਹਾਡਾ ਫਰਜ਼ ਬਣਦਾ ਚੰਗੇ ਰਾਹ 'ਤੇ ਪਾਉਣਾ ਹੈ ਨਾ। ਤੁਸੀਂ ਉਹਨੂੰ ਜ਼ਰੂਰ ਰੋਕੋ, ਉਹ ਮੰਨੇ ਨਾ ਮੰਨੇ ਉਹਦੀ ਥਿੰਕਿੰਗ ਹੈ, ਤੁਹਾਡੀ ਨਹੀਂ। ਉਹਨੂੰ ਜ਼ਰੂਰ ਕਹੋ ਇਹ ਗਲਤ ਆ, ਅੱਗੇ ਜਾ ਕੇ ਤੈਨੂੰ ਇਹਦੇ ਲਈ ਬਹੁਤ ਕੁਝ ਦੇਖਣਾ ਪੈ ਸਕਦਾ। ਜ਼ਰੂਰ ਕਰੋ, ਸਮਝਾਓ, ਜਿੰਨਾ ਤੁਹਾਡੇ ਸਹਾਰੇ ਆ ਕੋਸ਼ਿਸ਼ ਕਰਿਆ ਕਰੋ। ਜੇ ਤੁਹਾਡੇ ਸਾਹਮਣੇ ਕੁਝ ਗਲਤ ਹੋ ਰਿਹਾ ਤਾਂ ਇੱਕ ਵਾਰੀ ਜ਼ਰੂਰ ਅਗਲੇ ਨੂੰ ਰਿਲੀਜ਼ ਕਰਾਓ ਵੀ ਇਹ ਗਲਤ ਆ। ਜੇ ਤੁਸੀਂ ਥੋੜ੍ਹੀਆਂ ਥੋੜ੍ਹੀਆਂ ਗੱਲਾਂ 'ਤੇ ਐਵੇਂ ਬੋਲਣ ਲੱਗ ਗਏ ਹੈ ਨਾ, ਮਾੜਾ ਮਾੜਾ, ਜ਼ਿਆਦਾ ਨਹੀਂ ਕਹਿੰਦੀ, ਥੋੜ੍ਹਾ ਥੋੜ੍ਹਾ ਵੀ ਬੋਲਣ ਲੱਗ ਗਏ ਤਾਂ ਕੁਛ ਤਾਂ ਲੋਕਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਯਾਰ ਆਪਾਂ ਨੂੰ ਟੋਕਿਆ ਹੈ ਨਾ। ਕਿਉਂਕਿ ਜੇ ਮੈਨੂੰ ਕੋਈ ਕਿਸੇ ਗੱਲ 'ਤੇ ਟੋਕ ਦੇ ਤਾਂ ਮੈਨੂੰ ਬਹੁਤ ਫਰਕ ਪੈਂਦਾ ਇਸ ਚੀਜ਼ ਦਾ, ਮੈਨੂੰ ਬਹੁਤ ਫਰਕ ਪੈਂਦਾ ਵੀ ਮੈਂ ਪੂਰਾ ਧਿਆਨ ਰੱਖਦੀ ਹਾਂ। ਜਦੋਂ ਕੋਈ ਵੀ ਮੈਨੂੰ ਕਸਟਮਰ ਮੈਸੇਜ ਕਰਦੇ, ਮੈਂ ਹਰ ਇੱਕ ਦੇ ਮੈਸੇਜ ਪੜ੍ਹਦੀ ਹਾਂ। ਮੈਸੇਜ ਪੜ੍ਹ ਕੇ ਜਿਹੜੇ ਮੈਸੇਜ ਦਾ ਮੈਨੂੰ ਪਤਾ ਲੱਗਦਾ ਨਾ ਵੀ ਇਹਦਾ ਰਿਪਲਾਈ ਜ਼ਰੂਰ ਕਰਨਾ ਚਾਹੀਦਾ ਹੈ ਨਾ, ਵੀ ਕਿੰਨੀ ਵਧੀਆ ਗੱਲ ਕਹੀ, ਮੈਂ ਕਰਦੀ ਹਾਂ। ਵੈਸੇ ਮੈਂ ਗੁੱਸਾ ਨਹੀਂ ਕਰਦੀ, ਕਿਉਂਕਿ ਮੈਂ ਇਹ ਚੀਜ਼ਾਂ ਲੈ ਕੇ ਚੱਲਦੀ ਹਾਂ ਵੀ ਜ਼ਿੰਦਗੀ ਦੇ ਵਿੱਚ ਸਭ ਕੁਛ ਹੁੰਦਾ ਤੁਹਾਡੇ ਨਾਲ, ਬੈਡ ਵੀ ਹੁੰਦਾ, ਚੰਗਾ ਮਾੜਾ ਸਭ ਹੁੰਦਾ ਹੈ ਨਾ। ਜੇ ਆਪਾਂ ਸਾਰਾ ਦਿਨ ਚੰਗਾ ਸੋਚ ਕੇ ਚੱਲਾਂਗੇ ਤਾਂ ਚੰਗਾ ਵੀ ਨਹੀਂ ਹੁੰਦਾ, ਅਤੇ ਜੇ ਆਪਾਂ ਸਾਰਾ ਦਿਨ ਸੋਚਾਂਗੇ ਮਾੜਾ, ਉਹ ਮਾੜਾ ਵੀ ਨਹੀਂ ਹੁੰਦਾ। ਜ਼ਿੰਦਗੀ ਹੈ ਇਹ, ਤੁਰੀ ਜਾਂਦੀ ਜਿਵੇਂ ਇੱਕ ਰੇਲ ਗੱਡੀ ਹੈ ਨਾ, ਉੱਥੇ ਮੁਸਾਫਰ ਲਾਹ ਤੇ, ਉੱਥੇ ਲਾਹ ਤੇ, ਉੱਥੇ ਲਾਹ ਤੇ, ਸੇਮ ਪ੍ਰੋਸੈਸ ਆਪਣੀ ਲਾਈਫ ਦਾ ਹੁੰਦਾ ਗਾ ਹੈ ਨਾ। ਕਈ ਗੱਲਾਂ 'ਤੇ ਆਪਾਂ ਨੇ ਕੰਟਰੋਲ ਕਰਨੇ ਪੈਂਦੇ ਆ, ਕਈ ਸ਼ੌਂਕ ਵੀ ਆਪਾਂ ਨੂੰ ਦਿਲ 'ਚ ਦੱਬਣੇ ਪੈਂਦੇ ਆ, ਬਹੁਤ ਕੁਛ ਕਰਨਾ ਪੈਂਦਾ। ਜ਼ਿੰਦਗੀ ਦਾ ਨਾਂ ਹੀ ਜੰਗ ਹੈਗਾ ਹੈ ਨਾ, ਥਾਂ ਥਾਂ 'ਤੇ ਆਪਾਂ ਨੂੰ ਜੰਗ ਕਰਨੀ ਪੈਂਦੀ ਹੈ ਜ਼ਿੰਦਗੀ ਨਾਲ। ਤਾਂ ਸਭ ਤੋਂ ਮੈਟਰ ਕਰਦੀ ਹੈ ਤੁਹਾਡੀ ਸੋਚ। ਆਪਣੀ ਸੋਚ ਨੂੰ ਅਪ ਰੱਖੋ, ਵੱਡੀ ਰੱਖੋ, ਸੋਚ ਵੱਡੀ ਰੱਖੋ। ਰਹਿਣਾ ਚਾਹੇ ਤੁਹਾਡਾ ਸਿੰਪਲ ਆ, ਚਾਹੇ ਤੁਸੀਂ ਕੁੱਲੀ 'ਚ ਰਹਿ ਰਹੇ ਹੋ, ਚਾਹੇ ਤੁਸੀਂ ਸਿਰਫ ਦੋ ਵਕਤ ਦੀ ਰੋਟੀ ਖਾ ਰਹੇ ਹੋ, ਉਹ ਵੀ ਚਟਨੀ ਨਾਲ ਖਾ ਰਹੇ ਹੋ, ਅਚਾਰ ਨਾਲ ਖਾ ਰਹੇ ਹੋ, ਮੈਟਰ ਨਹੀਂ ਕਰਦਾ। ਮੈਟਰ ਕਰਦੀ ਹੈ ਤੁਹਾਡੀ ਥਿੰਕਿੰਗ, ਤੁਹਾਡੀ ਸੋਚ। ਕੋਈ ਫਰਕ ਨਹੀਂ ਪੈਂਦਾ ਜੇ ਆਪਾਂ ਰੋਟੀ, ਦੇਖੋ ਜੀ, ਕੋਈ ਬੰਦਾ ਰੋਟੀ ਚਟਨੀ ਨਾਲ ਖਾ ਲੇ, ਅਚਾਰ ਨਾਲ ਖਾ ਲੇ, ਕੋਈ ਸਬਜ਼ੀ ਪਨੀਰ ਨਾਲ ਖਾ ਲੇ, ਕਾਸੇ ਨਾਲ ਖਾ ਲੇ, ਬਟ ਕਿਸੇ ਦੇ ਢਿੱਡ 'ਚ ਕਦੇ ਕੁਛ ਬੋਲਦਾ ਨਹੀਂ ਹੁੰਦਾ ਵੀ ਕਿਹਨੇ ਕੀ ਖਾਧਾ। ਇਹ ਸਭ ਤੋਂ ਵੱਡਾ ਪਰਮਾਤਮਾ ਨੇ ਓਹਲਾ ਰੱਖਿਆ, ਨਹੀਂ ਤਾਂ ਦੁਨੀਆ ਅੱਜ ਨੂੰ ਮਰ ਜਾਂਦੀ ਹੈ ਸੋਚ ਸੋਚ ਕੇ ਵੀ ਫਲਾਣੇ ਨੇ ਫਲਾਨਾ ਖਾਧਾ। ਇਹ ਵਾਹਿਗੁਰੂ ਜੀ ਨੇ ਤੁਹਾਡੇ ਤੋਂ ਓਹਲਾ ਰੱਖਿਆ ਵੀ ਤੁਹਾਡਾ ਢਿੱਡ ਕਦੇ ਨਹੀਂ ਦੱਸਦਾ ਵੀ ਤੁਸੀਂ ਭੁੱਖੇ ਹੋ ਜਾਂ ਰੱਜੇ ਹੋ, ਅਤੇ ਜਾਂ ਤੁਸੀਂ ਪਨੀਰ ਖਾਧਾ ਜਾਂ ਤੁਸੀਂ ਚਟਣੀ ਜਾਂ ਤੁਸੀਂ ਰੁੱਖੀ ਰੋਟੀ ਖਾਧੀ। ਇਹ ਰੱਬ ਨੇ ਓਹਲਾ ਹੀ ਰੱਖਿਆ ਅਤੇ ਰਹੂਗਾ। ਬਹੁਤ ਸੋਹਣਾ ਕੀਤਾ ਪਰਮਾਤਮਾ ਨੇ। ਜੇ ਬੰਦੇ ਦਾ ਖਾਣਾ ਦੀਂਹਦਾ ਹੁੰਦਾ ਤਾਂ ਮੈਨੂੰ ਲੱਗਦਾ ਲੋਕ ਢਾਹ ਢਾਹ ਮਾਰ ਦਿੰਦੇ ਵੀ ਮੈਂ ਤਾਂ ਆਹ ਖਾਂਦਾ, ਤੂੰ ਆਹ ਖਾਂਦਾ, ਹੈ ਨਾ। ਸੋ ਅਕਾਲ ਪੁਰਖ ਵਾਹਿਗੁਰੂ ਨੇ ਜੋ ਵੀ ਕਰਿਆ ਦੁਨੀਆ 'ਤੇ, ਜੋ ਵੀ ਕਰਦਾ ਉਹ ਸੋਚ ਸਮਝ ਕੇ ਕਰਦਾ। ਆਪਾਂ ਕਹਿੰਦੇ ਨੇ ਆਪਣਾ ਨੁਕਸਾਨ ਹੋ ਗਿਆ, ਪਰ ਉਹ ਪਰਮਾਤਮਾ ਦੀ ਉਹਦੇ ਪਿੱਛੇ ਨਾ ਕੋਈ ਮਰਜ਼ੀ ਹੁੰਦੀ ਹੈ। ਸੋ ਛੋਟੀਆਂ ਛੋਟੀਆਂ ਗੱਲਾਂ 'ਤੇ ਦਿਲ ਨਹੀਂ ਛੱਡਣਾ, ਮਨ ਨੂੰ ਕੰਟਰੋਲ ਕਰੋ, ਹਰ ਇੱਕ ਚੀਜ਼ ਨੂੰ ਕੰਟਰੋਲ ਕਰਨਾ ਸਿੱਖੋ। ਜਦੋਂ ਤੁਸੀਂ ਆਪਣੇ ਮਨ 'ਤੇ ਕੰਟਰੋਲ ਕਰਨ ਲੱਗ ਗਏ, ਸਮਝ ਲਓ ਤੁਸੀਂ ਮਹਾਰਾਜ ਦੇ ਨੇੜੇ ਜਾ ਰਹੇ ਹੋ। ਸੋ ਇਹਨਾਂ ਚੀਜ਼ਾਂ ਦਾ ਖਿਆਲ ਜ਼ਰੂਰ ਰੱਖਿਆ ਕਰੋ। ਆਹ ਦੇਖੋ ਦੀਪੂ ਦੇ ਪੁੱਠੇ ਕੰਮ, ਜਦੋਂ ਸ਼ਾਮ ਨੂੰ ਆ ਜਾਂਦਾ, ਆਉਣ ਸਾਰ ਸੌਂ ਜਾਂਦਾ। ਮੈਂ ਇਹਨੂੰ ਕਹਿਣੀ ਹੁੰਦੀ ਹਾਂ ਵੀ ਇਹ ਰਾਤ ਨੂੰ ਨਹੀਂ ਸੌਂਦਾ, ਵੀ ਤੂੰ ਰਾਤ ਨੂੰ ਸੋਇਆ ਕਰ। ਸੋ ਵੀਡੀਓ 'ਚ ਕੋਈ ਕਮੀ ਰਹਿ ਜਾਏ ਤਾਂ ਪਲੀਜ਼ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਵੀ ਹਰ ਖੁਸ਼ੀ ਦੇਵੇ ਜਿਸ ਦੇ ਤੁਸੀਂ ਹੱਕਦਾਰ ਹੋ।